ਮੈਂ ਤੇਰੀ ਵੇਟ ਕਰਨ ਡਿਆ, ਗੱਲਾਂ ਮੁੱਕ ਗਈਆਂ ਮੰਮੀ ਨਾਲ?
ਹਾਂਜੀ।
ਇੰਨਾ ਲੰਮਾ ਫੋਨ, ਮੈਂ ਵਿਆਹ ਜਾਣਾ ਸੀ।
ਅਸੀਂ ਵੀ ਸਲਾਹਾਂ ਕਰਨ ਡੀਆਂ ਸੀ ਕੋ।
ਤੇ ਗੱਲ ਸੁਣ।
ਹੂੰ।
ਯਾਰ ਕੱਲ ਕੰਮ ਆ ਕੇ ਆਖਿਆ, ਗੱਲ ਸਲਾਹ ਕੀਤੀ ਮੰਨਣਾ ਕਿ ਨਹੀਂ? ਨਾ ਵੇਖੀ ਆ, ਚੀਜ਼ ਆਪਣੀ ਬਹਾਨੀ ਆ।
ਇਹਦੇ ਵੱਲ ਵੇਖ ਕੇ ਤੇ ਸੋਚ ਕੇ ਨਾ ਮੇਰਾ ਤੇ ਦਿਮਾਗ ਸੁੰਨ ਹੋ ਜਾਂਦਾ ਹੀ।
ਕਿਉਂ?
ਮੈਂ ਸੋਚਣ ਡਈ ਸੀ ਕਿ ਥੋੜਾ ਪੈਸੇ ਪਾ ਕੇ ਤੇ ਜੋੜ ਕੇ ਤੇ ਹੋਰ ਬਣਾਉਂਗੀ, ਤੇ ਤੁਸੀਂ ਆ ਵੀ ਗਹਿਣੇ ਪਾਤਾ, ਮੇਰਾ ਤੇ ਗੱਲ ਸੁਣਾ ਜਾਣਾ।
ਯਾਰ ਗਹਿਣੇ ਗਹਿਣੇ ਪਾਏ ਨਾ ਵਿਆਜ ਤਰੀ ਜਾਣਾ ਵਾ, ਜਦੋਂ ਪੈਸੇ ਆ ਗਏ ਨਾ ਕਮਾਦੋਂ ਜਾਂ ਕਣਕੋਂ ਤੇ ਤੁਹਾਨੂੰ ਛੁਡਾ ਜਾਣਾ ਵਾ ਇਹ ਪੱਕ।
ਫੇਰ ਵੀ ਸੋਨਾ ਸੋਨਾ ਹੁੰਦਾ, ਇਹ ਜਨਾਨੀ ਦੇ ਗਲ ਦਾ ਗਹਿਣਾ ਤੇ ਉਹਨੂੰ ਪਲਾਟ ਨੂੰ ਕਿੰਨੇ ਵੇਖਣਾ, ਕਿੰਨੇ ਵੇਖਣਾ?
ਤੇ ਯਾਰ ਨਿਆਣਿਆਂ ਦੀ ਜਾਇਦਾਦ ਬਹਾਨੀ ਗਲੀ ਗਲੀ ਕਿੰਨੇ ਮਹਿੰਗੇ ਵਿਕਦੇ ਆ।
ਹਾਏ ਮਹਾਂ ਜੇ ਆਪਣੇ ਸ਼ੌਂਕ ਪੂਰੇ ਹੋਣ ਡੇ ਸੀਗੇ, ਹੁਣ ਜਾਇਦਾਦਾਂ ਤੇ ਇਹਦੇ ਸਿਰ ਤੇ ਬਣਾਉਣੀਆਂ ਵਾ ਤੁਸੀਂ।
ਤੇ ਯਾਰ ਇਹ ਇਹ ਕਾਹਦੇ ਵਾਸਤੇ ਹੁੰਦੇ ਆ?
ਮੈਂ ਨਹੀਂ ਦੇਣਾ ਉਹਦੇ ਤਾਂ। ਸੱਤੀ ਦਾ ਲੈ ਲਓ, ਉਹ ਕਿਹੜਾ ਪਾਉਂਦੀ ਆ? ਕਿੰਨਾ ਤੇ ਸੋਨਾ ਪਿਆ ਉਹਦੇ ਕੋਲ।
ਤੇ ਫੇਰ ਹੁਣ
ਏਦਾਂ ਕਰੋ, ਉਹਦੇ ਕੋਲ ਲੈ ਲਓ, ਮੇਰਾ ਨਹੀਂ ਜੀ ਕਰਦਾ ਦੇਣ ਨੂੰ।
ਤੇ ਤੂੰ ਮੰਮੀ ਨਾਲ ਕਰ ਸਲਾਹ।
ਮੰਮੀ ਨਾਲ ਤੇ ਮੈਂ ਕਰ ਲੂੰਗੀ, ਤੇ ਤੁਸੀਂ ਵੀ ਥੋੜਾ ਬਹੁਤਾ ਭਾਜੀ ਨੂੰ ਸਮਝਾਇਓ ਨਾ।
ਹਾਂ। ਯਾਰ ਸ਼ਾਇਦ ਤੇ ਮੰਮੀ ਨਹੀਂ ਚੱਲਣੇ ਆ।
ਕੋਈ ਨਹੀਂ, ਮੰਮੀ ਨੂੰ ਫਿਰ ਮੈਂ ਸਮਝਾ ਲੂੰਗੀ।
ਜੇ ਮੰਮੀ ਨੇ ਆਰਡਰ ਕਰਤਾ ਉਹਨੂੰ ਤੇ ਉਹਨੂੰ ਦੇਣਾ ਪੈਣਾ ਫਿਰ।
ਹੂੰ। ਤੇ ਹੋਰ ਉਹਦਾ ਪਿਆ ਪਿਆ ਗਲ ਨਹੀਂ ਡਿਆ, ਕੀ ਕਰਨਾ ਵਾ, ਮੈਂ ਤੇ ਪਾਇਆ ਵਾ ਹੁਣ।
ਸੋਨਾ ਵੀ ਕਦੀ ਗਲਿਆ ਤੇ ਏਦਾਂ ਮਜ਼ਾਕ ਨਾ ਕਰਿਆ ਕਰ ਮੈਨੂੰ।
ਨਹੀਂ, ਉਹ ਹੀ ਕਹਿਣ ਡਈ ਵੀ ਮੈਂ ਤੇ ਪਾ ਕੇ ਰੱਖਦੀ ਆ।
ਹਾਂ।
ਤੇ ਸੋਹਣਾ ਲੱਗਦਾ ਵਾ ਪਿਆ, ਤੇ ਬਾਹਰੋਂ ਵੀ ਆਉਂਦੇ ਜਾਂਦੇ ਜਿਹੜੇ ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਕੋਲ ਹੈਗੇ ਚਾਰ ਪੈਸੇ, ਨੌ ਧੀ ਨੇ ਸੋਨਾ ਪਾਇਆ ਵਾ।
ਤੈਨੂੰ ਮੈਂ ਨਕਲੀ ਤੈਨੂੰ ਮੈਂ ਨਕਲੀ ਲੈ ਦੂੰਗਾ, ਇਹੋ ਜਿਹੇ ਸੈੱਟ ਬੜੇ ਵਧੀਆ ਮਿਲਦੇ ਅੱਜ ਕੱਲ੍ਹ।
ਤੇ ਉਹਨੇ ਕਿਹੜਾ ਪਾਇਆ ਵਾ?
ਤੇ ਛੇ ਮਹੀਨੇ ਦੀ ਸਾਰੀ ਗੱਲ ਵਾ ਯਾਰ।
ਭਾਵੇਂ ਗੱਲ ਛੇ ਮਹੀਨੇ ਦੀ ਆ ਨਾ, ਮੇਰਾ ਤੇ ਇਹਨੂੰ ਪਲ ਵੀ ਦੂਰ ਕਰਨ ਨੂੰ ਜੀ ਨਹੀਂ ਕਰਦਾ।
ਮੈਨੂੰ ਨਹੀਂ ਪਤਾ।
ਮੈਂ ਨਹੀਂ ਦੇਣਾ, ਸਿੱਧੀ ਗੱਲ।
ਤੇ ਮੈਨੂੰ ਨਹੀਂ ਪਤਾ।
ਨਾ ਨਾ, ਨਹੀਂ ਨਹੀਂ, ਮੈਂ ਮੈਨੂੰ ਤੇ ਹੋਰ ਤਰ੍ਹਾਂ ਹੋਣ ਲੱਗ ਜਾਂਦਾ ਵਾ।
ਯਾਰ ਮੈਂ ਖੁਸ਼ੀ ਖੁਸ਼ੀ ਵਿਆਹ ਚੱਲ ਜੂੰਗਾ ਕਰਦੇ ਹਾਂ।
ਨਹੀਂ ਨਹੀਂ।
ਤੇ ਸਲਾਹ ਵੀ ਵੀਰ ਨੂੰ ਮੈਂ ਦਿੱਤੀ ਆ।
ਤੁਸੀਂ ਦਿੱਤੀ ਸੀਗੀ?
ਤੇ ਤੇ ਪਲਾ
ਤੁਹਾਡੇ ਬੇੜੀਆਂ 'ਚ ਵੱਟੇ, ਮੈਂ ਕਿਹਾ ਪਤਾ ਨਹੀਂ ਉਹ ਹਰੇ ਭਾਜੀ ਦਾ ਦਿਮਾਗ ਇੰਨਾ ਕੰਮ ਕਰ ਗਿਆ।
ਪਲਾਂਟ ਦਾ ਮੈਨੂੰ ਫੋਨ ਆਇਆ ਸੀ, ਮੇਰਾ ਦੋਸਤ ਸੀ, ਉਹ ਕਹਿੰਦਾ ਵੀ ਕੰਮ ਫਾਇਦੇ ਵਾਲਾ ਵਾ।
ਮੈਨੂੰ ਤੇ ਲੈ ਵੀ ਜਦੋਂ ਤੁਸੀਂ ਸੋਨੇ ਦਾ ਨਾਂ ਲਿਆ ਤਾਂ ਨਾ, ਉਸ ਤੋਂ ਬਾਅਦ ਮੇਰਾ ਦਿਮਾਗ ਸੋਨੀ ਆ ਨਾ। ਮੈਨੂੰ ਕੱਲ ਦਾ ਇਹ ਪਤਾ ਲੱਗਾ ਵੀ ਮੈਂ ਰੋਟੀ ਖਾਧੀ ਆ ਤੇ ਕਿੰਨੀਆਂ ਖਾਧੀਆਂ ਕਿ ਨਹੀਂ ਖਾਧੀ।
ਯਾਰ
ਮੈਂ ਤੇ ਨਾ ਟੈਨਸ਼ਨ ਦੇ ਵਿੱਚ ਨਾ ਐਉਂ ਲੱਗਣਾ ਜਿੱਦਾਂ ਧਰਤੀ 'ਚ ਧੱਸਦੀ ਜਾਣ ਡਈ। ਸੋਨੇ ਦਾ ਨਹੀਂ ਨਾਂ ਲੈਣਾ ਮੇਰਾ, ਮੈਂ ਵੀ ਗਹਿਣੇ ਪਾਉਣਾ ਵਾ। ਹੋਰ ਜਿਹਨੂੰ ਮਰਜ਼ੀ ਲਓ ਤੇ ਜਿਹਦਾ ਮਰਜ਼ੀ ਗਹਿਣੇ ਦਿਓ, ਭਾਵੇਂ ਮੰਮੀ ਦਾ ਦੇ ਲਓ, ਜਿਹੜੇ ਪਏ ਨਾ ਨੋਗੇ ਨਾਗੇ ਜੇ ਆੜ ਕੀ ਮਿਲੀਆਂ ਮੁੱਲਿਆਂ ਦੇ ਉਹ ਵਾਲੇ।
ਤੇ ਮੈਂ ਮੈਂ ਬਾਅਦ ਸਿਫਤਾਂ ਕਰ ਰਹੀ ਨਾ ਕਿ ਮੇਰੀ ਘਰ ਦੀ ਮੇਰਾ ਕਹਿਣਾ ਨਹੀਂ ਮੋੜਦੀ, ਤੇ ਤੂੰ ਮੈਨੂੰ ਨਾ ਕਰਨ ਡਈ ਆਂ।
ਕਹਿਣਾ ਵੀ ਕੋਈ ਮੰਨਣ ਵਾਲਾ ਹੋਵੇ ਤੇ ਫੇਰ ਹੀ ਆ ਨਾ। ਮੈਨੂੰ ਤੇ ਮੈਂ ਨਹੀਂ ਦੇਣਾ ਦੁਨਾ, ਉਹਦੇ ਕੋਲ ਲੈ ਲਓ ਤੇ ਉਹਨੂੰ ਕਹੋ ਦੇ ਦੇ।
ਤੂੰ ਸਲਾਹ ਕਰੀ ਮੰਮੀ ਨਾਲ ਫਿਰ।
ਮੈਂ ਕਰ ਲੂੰਗੀ।
ਯਾਰ ਹੱਦ ਹੋ ਗਈ ਇਹਨਾਂ ਵਾਲੀ ਵੀ।
ਚੰਗਾ ਕੰਮ ਹੀ ਆ। ਹੁਣ ਸਲਾਹ ਵੀ ਮੈਂ ਦਿੱਤੀ ਓ, ਜੇ ਇਹਨੇ ਨਾ ਨਾ ਦਿੱਤਾ ਸੋਨਾ ਤੇ ਵੀਰ ਨੇ ਮੈਨੂੰ ਕਹਿਣਾ ਤੂੰ ਆਪ ਬਣਾਇਆ ਨਹੀਂ ਆ। ਚਲ ਵਿਆਹ ਤੋਂ ਆ ਕੇ ਪੁੱਛਦਾ ਫੇਰ ਇਹਨੂੰ।
ਉਦਾਂ ਕਹਿੰਦੇ ਆ ਕੰਮ ਵੰਡੇ ਆ, ਤਾਂ ਹਵੇਲੀ ਦਾ ਕਿੰਨੇ ਵੰਡਣਾ ਸੀਗਾ? ਇੱਧਰ ਤਾਂ ਕਿਸੇ ਨੇ ਵੇਖਣਾ ਨਹੀਂ ਆ।
ਤੂੰ ਕੀ ਬੁੜਬੁੜ ਲਾਈ ਆ?
ਬੋੜ ਬੋੜ ਕੀ ਲਾਉਣੀ ਆ ਵੀ ਘਰ ਦੇ ਕੰਮ ਤੇ ਵੰਡ ਲਿਆ ਤੇ ਹਵੇਲੀ ਦਾ ਤਾਂ ਕਿਸੇ ਨੇ ਵੀ ਨਹੀਂ ਵੰਡਿਆ ਹੈਗਾ। ਹੁਣ ਇੱਥੇ ਅਹ, ਖੜੇ ਹੋਣ ਨੂੰ ਜੀ ਨਹੀਂ ਕਰਨ ਦਿਆ ਵੀ ਇੰਨਾ ਗੰਦ ਪਿਆ ਵਾ।
ਤੇ ਇਹ ਵੀ ਵੰਡ ਲੈਣਾ ਸੀ, ਵੰਡਿਆ ਤਾਂ ਹੈਗਾ ਸੀ।
ਇਹ ਤਾਂ ਮੰਮੀ ਨੂੰ ਚਾਹੀਦਾ ਸੀ ਨਾ, ਜੇ ਮੈਂ ਕਹਿੰਦੀ ਤੇ ਫਿਰ ਲੜਾਈ ਹੋਰ ਹੋ ਜਾਣੀ ਸੀਗੀ।
ਹਾਂ, ਬਹੁਤ ਲੜਾਈ ਪੈਂਦੀ, ਰਲ ਮਿਲ ਕੇ ਕੰਮ ਕਰਿਆ ਕਰੋ। ਕੰਮ ਵੰਡਿਆ ਤੁਸੀਂ, ਜਿਹੜਾ ਕਿ ਇੱਕ ਇੱਕ ਨੇ ਕਰ ਲਿਆ, ਦੂਜਾ ਦੂਜੇ ਨੇ ਕਰ ਲਿਆ, ਛੇਤੀ ਕੰਮ ਨਿਬੜ ਜਾਂਦੇ ਏਦਾਂ।
ਹੂੰ। ਛੇਤੀ ਤਾਂ ਨਿਬੜ ਜਾਂਦਾ, ਕੋਈ ਆਖੇ ਲੱਗੇ ਤਾਂ ਫੇਰ ਆ ਨਾ।
ਮੇਰੀ ਗੱਲ ਸੁਣ ਸੱਚ ਇੱਕ, ਮੈਂ ਪੱਠੇ ਵੱਢਣ ਡਿਆ ਤੇ ਮੰਨਾ ਆਇਆ ਸੀ ਮੇਥੋਂ ਕੱਲ।
ਹੂੰ। ਅੱਛਾ।
ਉਹਦਾ ਕੋਈ ਯਾਰ ਦੋਸਤ ਆ ਤੇ ਉਹਨੇ ਦੱਸ ਪਾਈ ਉਹਨੂੰ ਵੀ ਹਰਚੋਵਾਲ ਪਲਾਟ ਮਿਲ ਰਿਹਾ।
ਅੱਛਾ।
ਕਹਿੰਦਾ ਪਲਾਟ ਲੈ ਲਿਆ। ਮੈਂ ਤੈਨੂੰ ਕਿਹਾ ਵੀ ਹੁਣ ਟਰੈਕਟਰ ਆ ਟਰੈਕਟਰ ਲਿਆ ਪਿੱਛੇ ਜੇ, ਹੁਣ ਖਰਚਾ ਖੁਰਚਾ ਹੋਇਆ, ਸ਼ੈੱਡ ਬਣਾਇਆ।
ਆਹੋ, ਤੇ ਲੈਣਾ ਵੀ ਕਿੱਥੋਂ ਆ?
ਤੇ ਉਹਦਾ ਸੌਦਾ ਮਾੜਾ ਨਹੀਂ ਕਹਿੰਦਾ, ਕਹਿੰਦਾ ਜੇ ਲਿਆ ਹੋਵੇ ਤੇ ਗਾੜੀ ਚਲੋ ਨਿਆਣਿਆਂ ਦਾ ਮਹਿੰਗਾ ਵੇਚ ਸਕਦਾ। ਉਹ ਬੰਦੇ ਦਾ ਕੋਈ ਬਾਹਰ ਬੂਰ ਜਾਣੀ ਫੈਮਿਲੀ, ਉਹਨੇ ਸਸਤਾ ਦੇ ਦੇਣਾ ਪਲਾਟ।
ਨਹੀਂ ਨਹੀਂ, ਸਸਤਾ ਤੇ ਦੇ ਦੇਣਾ ਵਾ, ਹੁਣ ਪੈਸੇ ਕੋਲ ਹੋਣਗੇ ਤਾਂ ਫੇਰ ਹੀ ਲਿਆ ਜਾਣਾ, ਓਦਾਂ ਕਿੱਦਾਂ ਲਿਆ ਜਾਣਾ?
ਚੱਲ ਕੋ ਆੜਤੀ ਕੋ ਫੜ ਫੁੜ ਲੈਨੇ ਆ ਤੇ ਕੋ ਮੈਂ ਕਹਿੰਦਾ
ਆੜਤੀਏ ਤੋਂ ਇੰਨੇ ਥੋੜੀ ਫੜੇ ਜਾਣੇ।
ਇਦਾਂ ਨਾ ਕਰੋਗੇ, ਤੁਹਾ- ਤੁਹਾਡੇ ਕੋਲ ਜਿਹੜਾ ਸੋਨਾ ਵਾ ਸੋਨਾ ਦੇ ਦਿਓ, ਸੋਨੇ ਤੇ ਲੋਨ ਲੈ ਲੈਨੇ।
ਹਾਂ। ਸੋਨੇ ਤੇ ਲੋਨ? ਨਹੀਂ, ਸੋਨੇ ਤੇ ਲੋਨ ਕਿੱਦਾਂ ਮਤਲਬ ਕਿ?
ਤੁਹਾਡੇ ਦੋਵਾਂ ਪਿੰਡ ਦਾ ਸੋਨਾ ਲੈ ਲੈਨੇ ਆ, ਦੇ ਕੇ ਉੱਥੇ ਸੁਨਿਆਰੇ ਕੋਲ ਤੇ ਉੱਤੇ ਪੈਸੇ ਲੈ ਲੈਨੇ ਆ। ਮੁੜ ਕੇ ਤੁਹਾਨੂੰ ਛੇ ਮਹੀਨਿਆਂ ਬਾਅਦ ਫਸਲ ਸੁੱਟਾਂਗੇ, ਕਣਕ ਵਾ ਕਮਾਦ ਦੇ ਪੈਸੇ ਆਉਣੇ ਆ, ਤੁਹਾਨੂੰ ਛੁਡਾ ਦਾਂਗੇ।
ਨਹੀਂ ਤੇ ਉਹ ਦਊਗੀ ਸੋਨਾ?
ਆਹੋ ਕਹਿੰਦਾ ਮੰਨਾ, ਕਹਿੰਦਾ ਮੈਂ ਗੱਲ ਕਰਦਾ ਉਹਦੇ ਨਾਲ, ਦਊਗੀ ਦਊਗੀ ਕਿਉਂ ਨਹੀਂ, ਉਹਦੀ ਵੀ ਚੀਜ਼ ਬਣਨੀ ਆ।
ਨਹੀਂ, ਉਹਨੇ ਨਹੀਂ ਦੇਣਾ ਉਹਦਾ ਸੋਨੇ ਨਾਲ, ਮੈਨੂੰ ਪਤਾ ਨਾ, ਮੇਰੀ ਭੈਣ ਆ, ਕਿੰਨਾ ਪਿਆਰ ਆ ਉਹਦਾ ਸੋਨੇ ਨਾਲ, ਉਹਨੇ ਤੇ ਕਦੀ ਵੀ ਨਹੀਂ ਦੇਣਾ। ਉਹ ਨਾ ਹੋਵੇ ਸਾਂਝੇ ਖਾਤੇ ਮੇਰਾ ਸੋਨਾ ਸਾਰਾ ਹੀ ਵਿਆਜ ਚ ਚਲ ਜਾਵੇ ਤੇ ਉਹਦੇ ਕੋਲ ਰਹਿ ਜਾਵੇ। ਮੈਂ ਨਹੀਂ ਏਦਾਂ ਆਪਣਾ ਸੋਨਾ ਦੇਣਾ ਹੈਗਾ।
ਉਹ ਨਹੀਂ ਜਾਂਦਾ ਸੋਨਾ ਕਿਤੇ, ਤੁਹਾਨੂੰ ਛੇ ਮਹੀਨੇ ਬਾਅਦ ਛੁਡਾ ਦਾਂਗੇ।
ਜੇ ਤਾਂ ਪਹਿਲਾਂ ਉਹਨੂੰ ਮਨਾ ਲਓ, ਜੇ ਉਹ ਦਿੰਦੀ ਆ ਤੇ ਮੈਂ ਦੇ ਦੂੰਗੀ, ਜੇ ਉਹਨੇ ਨਹੀਂ ਦਿੱਤਾ ਤਾਂ ਫਿਰ ਮੈਂ ਵੀ ਨਹੀਂ ਦੇਣਾ।
ਕਹਿੰਦਾ ਸੀ ਮੰਨਾ ਮੈਂ ਗੱਲ ਕਰੂੰਗਾ ਉਹਨੇ, ਉਹਦੇ ਨਾਲ ਕਰੂੰਗਾ ਗੱਲ। ਦੇ ਦੇਣਾ ਉਹਨੇ, ਨਿਆਣੀ ਥੋੜੀ, ਉਹਨੂੰ ਨੀ ਪਤਾ ਚੀਜ਼ ਬਣਨੀ, ਉਹਦੇ ਵੀ ਨਿਆਣਿਆਂ ਦੀ ਚੀਜ਼ ਬਣਨੀ ਆ।
ਮੈਨੂੰ ਨਹੀਂ ਲੱਗਦਾ ਉਹ ਦਊਗੀ, ਮੈਨੂੰ ਪਤਾ ਵਾ ਨਾ, ਮੈਨੂੰ ਪਤਾ ਵਾ, ਮੈਂ ਇਕੱਠੀਆਂ ਰਹੀਆਂ, ਮੈਨੂੰ ਪਤਾ ਉਹਨੇ ਉਹਦਾ ਤੇ ਸੋਨੇ ਨਾਲ ਇੰਨਾ ਪਿਆਰ ਆ, ਉਹਨੇ ਤੇ ਇੱਕ ਦੋ ਚੀਜ਼ ਸੋਨੇ ਦੀ ਪਾ ਕੇ ਹੀ ਰੱਖਣੀ ਹੁੰਦੀ ਆ, ਉਹ ਤੇ ਕਦੀ ਵੀ ਨਹੀਂ ਦਿੰਦੀ।
ਚੱਲ ਛੇ ਮਹੀਨੇ ਨਾ ਪਾਊ, ਹੁਣ ਕਿਹੜਾ ਵਿਆਹ ਰੱਖਿਆ ਗਾੜੀ ਕੋਈ ਕੋਈ ਸਾਡੇ ਰਿਸ਼ਤੇਦਾਰ ਤੇ ਕੋਈ ਵਿਆਹ ਵੀ ਹੈ ਨਹੀਂ ਹੁਣ।
ਮੇਰੇ ਹਿਸਾਬ ਨਾਲ ਨਹੀਂ ਉਹਨੇ ਮੰਨਣਾ ਹੈਗਾ, ਤੇ ਜੇ ਉਹ ਨਾ ਮੰਨੀ ਫਿਰ ਮੈਂ ਵੀ ਨਹੀਂ ਦੇਣਾ ਹੈਗਾ।
ਇਹ ਚੰਗੀ ਜਿੱਦ ਵਾ ਤੇਰੀ ਵੀ, ਉਹਨਾਂ ਦਾ
ਜੇ ਨਹੀਂ ਤੇ ਫਿਰ ਮੇਰਾ ਸਾਂਝੇ ਖਾ- ਖਾਤੇ ਦੇ ਵਿੱਚ ਗਿਆ ਤੇ ਮਗਰੋਂ ਖਾਨੀ ਉਹਨੇ ਪਲਾਟ 'ਚ ਤੇ ਉਹਨੇ ਹਿੱਸਾ ਮੰਗਣਾ ਬਾਅਦ 'ਚ।
ਲੈਣਾ ਤਾਂ ਸਾਂਝਾ ਹੀ ਹੈ ਨਾ, ਪਲਾਟ ਤਾਂ ਸਾਂਝਾ ਹੀ ਆ।
ਆਹੋ, ਤੇ ਜੇ ਸਾਂਝਾ ਵਾ ਤੇ ਉਹਨੇ ਮੇਰੇ ਮੇਰੇ ਹਿਸਾਬ ਨਾਲ ਨਹੀਂ ਦਊਗੀ। ਜੇ ਉਹ ਦਊਗੀ ਉਹਨੂੰ ਮਨਾ ਲਓ, ਜੇ ਉਹ ਦਊਗੀ ਤੇ ਫਿਰ ਮੈਂ ਦੇ ਦੂੰਗੀ, ਨਹੀਂ ਤਾਂ ਮੈਂ ਵੀ ਨਹੀਂ ਦੇਣਾ।
ਚੱਲ ਤੂੰ ਤੇ ਹਾਂ ਕਰ, ਉਹਨੂੰ ਬਣਾ ਲਾਂਗੇ ਆਪਾਂ।
ਮੇਰੀ ਮੈਂ ਤਾਂ ਇੱਕੋ ਸ਼ਰਤ ਤੇ ਹਾਂ ਕਰਨੀ ਆ, ਜੇ ਉਹ ਦਊਗੀ ਤੇ ਮੈਂ ਦੇਣਾ, ਨਹੀਂ ਤੇ ਮੈਂ ਵੀ ਨਹੀਂ ਦੇਣਾ।
ਦੇ ਦੂਗੀ ਉਹ ਵੀ, ਕੋਈ ਗੱਲ ਨਹੀਂ, ਛੇ ਮਹੀਨੇ ਬਾਅਦ ਛਡਾ ਦਾਂਗੇ ਤੁਹਾਨੂੰ।
ਜਦੋਂ ਪਹਿਲਾਂ ਉਹ ਹਾਂ ਕਰੂਗੀ ਤੇ ਫੇਰ ਮੈਂ ਦਊਂਗੀ, ਉਦਾਂ ਮੈਂ ਵੀ ਨਹੀਂ ਦਿੰਦੀ।
ਚੱਲ ਤੂੰ ਪੁੱਛ ਕੇ ਵੇਖ ਲਈ ਆਪਣੀ ਭੈਣ ਨੂੰ, ਭੈਣ।
ਮੈਂ ਕਦੀ ਵੀ ਨਹੀਂ ਪੁੱਛਦੀ ਉਹਨੂੰ।
ਹੂੰ।
ਨਾ ਉਹਨੇ ਤੇ ਮੈਨੂੰ ਮੈਨੂੰ ਪਤਾ ਉਹਨੇ ਨਹੀਂ ਦੇਣਾ, ਉਹਨੇ ਕਦੀ ਵੀ ਨਹੀਂ ਦਿੰਦੀ ਉਹ।
ਚੱਲ ਲੈ ਲਾਂਗੇ, ਉਹ ਤਾਂ ਕੋਈ ਗੱਲ ਨਹੀਂ। ਹਾਂ।
ਵੇਖ ਲਓ, ਸਲਾਹ ਕਰਕੇ ਮੰਮੀ ਨਾਲ ਕਰ ਲਓ, ਜੇ ਉਹ ਮੰਮੀ ਮਨਾ ਲੈਂਦੇ ਉਹਨੂੰ ਤੇ ਫਿਰ ਮੈਂ ਦੇ ਦੂੰਗੀ, ਨਹੀਂ ਤੇ ਮੈਂ ਵੀ ਨਹੀਂ ਦਿੰਦੀ।
ਚੱਲ ਜੇ ਮੰਮੀ ਪੁੱਛੂਗੀ ਤਾਂ ਹਾਂ ਕਰਦੀ।
ਠੀਕ ਆ।
ਆਹ।
ਜਾਓ ਫਿਰ ਪੁੱਛ ਲਓ ਜਾ ਕੇ ਕਿੰਨੇ ਕੁ ਆਖੇ ਲੱਗਦੀ ਹੈ।
ਹਾਂ ਗੁਰਵਰ ਐਡਾ ਕੰਜਰ ਵਾ ਸਾਡਾ, ਕਿੱਡੀਆਂ ਕਿੱਡੀਆਂ ਵੇਖ ਮਹਿੰਗੀਆਂ ਬਾਜੀਆਂ ਈ ਉਹ ਲਿਆਉਂਦੇ ਆ ਤੇ ਕਿਸ ਤਰ੍ਹਾਂ ਖਲਾਰੀਆਂ, ਕੋਈ ਮੁੱਧੀ ਕੋਈ ਸਿੱਧੀ। ਕੀ ਕਰਾਂ, ਅੰਦਰ ਰੱਖਾਂ? ਫੇਰ ਉਹਨੇ ਮੰਗਣੀ ਆਣ ਕੇ। ਚੱਲ ਇੱਕੇ ਥਾਂ ਇਕੱਠੀਆਂ ਕਰ ਦਿੰਨੀ। ਉਹਦੀ ਮਾਂ ਨੂੰ ਕੋਈ ਫਿਕਰ ਨਹੀਂ ਹੈ।
ਉਹ ਮਾਤਾ ਆ ਤੇਰੇ ਨਾਲ ਇੱਕ ਸਲਾਹ ਕਰਨੀ ਆ।
ਮੈਂ ਆਹ ਬਾਜੀਆਂ ਚੁੱਕ ਕੇ ਮੈਂ ਕਿਹਾ ਰੱਖ ਲਾਂ ਇੱਕ।
ਉਹ ਚੱਲ ਬਾਅਦ ਚੁੱਕ ਲਈ, ਆ ਇੱਥੇ ਬਹਿ।
ਕੀ ਪੁੱਤ ਸਲਾਹ ਕਰਨੀ ਆ ਤੂੰ?
ਉਹ ਸਲਾਹ ਇਹ ਹੀ ਉਹ ਵੀ ਹਰਚੋਵਾਲ ਮਿਲ ਰਿਹਾ ਪਲਾਟ।
ਇਹ ਤਾਂ ਬੜੀ ਸੋਹਣੀ ਗੱਲ ਵਾ।
ਆਹ ਮੰਨਾ ਕੱਲ ਦੱਸਣ ਡਿਆ ਸੀ ਉਹਨੂੰ ਕਿਤੇ ਉਹਦੇ ਯਾਰ ਨੇ ਫੋਨ ਕੀਤਾ।
ਅੱਛਾ।
ਤੇ ਬਣ ਵੀ ਸਸਤਾ ਜਾਣਾ ਵਾ ਉਹ।
ਹਾਂ।
ਤੇ ਮੈਂ ਤੈਨੂੰ ਸੋ ਕਿਹਾ ਵੀ ਚੱਲ ਵੀ ਹੁਣ ਖਰਚਾ ਖੁਰਚਾ ਆਇਆ, ਟਰੈਕਟਰ ਟਰੂਕਟਰ ਲਿਆ ਵਾ ਨਾ, ਤੇ ਕਹਿੰਦਾ ਵੀ ਚੱਲ ਕਿਸੇ ਤਰ੍ਹਾਂ ਔਖੇ ਸੌਖੇ ਹੋ ਕੇ ਲੈ ਲਈਏ, ਸੌਦਾ ਮਾੜਾ ਨਹੀਂ ਹੈਗਾ।
ਚਲੋ ਜੇ ਚੰਗਾ ਵਾ ਤੇ ਚੰਗਾ ਹੀ ਆ।
ਤੇ ਕੁਛ ਪੈਸੇ ਆੜ੍ਹਤੀ ਨੂੰ ਪੁੱਛ ਲੈਨੇ ਆ।
ਹਾਂ।
ਤੇ ਇਹਨਾਂ ਵਹੁਟੀਆਂ ਨੂੰ ਵੀ ਸੋਨਾ ਪੁੱਛਿਆ ਅਸੀਂ। ਮੈਂ ਕਿਹਾ ਮੈਨੂੰ ਕਿਹਾ ਮੈਨੂੰ ਕਿਹਾ ਵੀ ਮਨਪ੍ਰੀਤ ਨੂੰ ਪੁੱਛ ਤੇ ਮੈਂ ਵੀ ਗੋਪੀ ਨੂੰ ਪੁੱਛ ਲੈਣਾ।
ਤੇ ਕੀ ਆਂਦੀਆਂ ਵਾ?
ਆਂਦੀਆਂ ਤਾਂ ਹੈਗੀਆਂ ਉਹ, ਗੋਪੀ ਤੇ ਕਹਿੰਦੀ ਮੈਂ ਦੇ ਦਿੰਦੀ, ਉਹ ਗੋਪੀ ਕਹੀ ਕਹਿੰਦੀ ਵੀ ਜੇ ਮੇਰੀ ਭੈਣ ਦਊਗੀ ਤੇ ਫੇਰ ਮੈਂ ਦੇਣਾ, ਮੈਂ ਜੇ ਨਾ ਹੋਏ ਮੇਰਾ ਵਰਤ ਲਿਓ।
ਹੂੰ।
ਤੇ ਤੂੰ ਵੀ ਇਹਨਾਂ ਨੂੰ ਸਮਝਾਈ ਦੋਵਾਂ ਨੂੰ ਵੀ ਤੁਹਾਡੀ ਚੀਜ਼ ਬਣਨੀ ਆ।
ਆਹੋ, ਨਿਆਣਿਆਂ ਦੀ ਗਾੜੀ ਚੀਜ਼ ਬਣਨੀ ਆ, ਦੋਵੇਂ ਭੈਣਾਂ ਸਲਾਹ ਕਰ ਲੈਣ।
ਆਹ। ਆਹੋ, ਤੇ ਇਹਨਾਂ ਨੂੰ ਪੁੱਛੀ ਦੋਵਾਂ ਨੂੰ ਬਿਠ- ਬੁਲਾ ਕੇ ਤੇ ਲੈ ਲਈਏ।
ਜੇ ਮੇਰੀ ਮੰਨਣਗੀਆਂ ਤੇ ਪੁੱਤ ਤਾਂ ਹੀ ਆ ਨਾ।
ਨਹੀਂ ਨਹੀਂ, ਮੰਨ ਲੈਣੀ ਤੇਰੀ, ਤੇਰਾ ਮੰਨ ਲੈਣੀ ਆ ਤੇਰੀ ਉਹਨਾਂ।
ਹੈਂ। ਉਸ ਤਰ੍ਹਾਂ ਤੁਸੀਂ ਪੁੱਛਿਆ ਵਾ?
ਆਹ ਪੁੱਛਿਆ ਪੁੱਛਿਆ, ਮੰਨੇ ਨੇ ਵੀ ਗੱਲ ਕੀਤੀ ਤੇ ਮੈਂ ਵੀ ਕੀਤੀ ਆ। ਮੰਨਾ ਤਾਂ ਮੁੜ ਕੇ ਵਿਆਹ ਚੱਲ ਗਿਆ, ਦੱਸ ਕੇ ਨੀ ਗਿਆ ਕੋ।
ਅੱਛਾ।
ਆਹੋ ਤੇ
ਚਲੋ ਉਹਨਾਂ ਕੀਤੀ ਹੋਊ ਦੋਵਾਂ ਜੀਆਂ ਸਲਾਹ, ਕੰਮ ਤੇ ਚੰਗਾ ਵਾ ਪੁੱਤ, ਚੀਜ਼ ਉਹ ਬਣਦੀ ਬਣ ਹੀ ਜਾਂਦੀ ਔਖੇ ਹੈਂ।
ਆਹ। ਨਹੀਂ, ਮੰਨ ਜਾਣਾ ਵਾ ਦੋਵਾਂ ਨੇ ਮੰਨ ਜਾਣਾ ਆਹੋ, ਉਹ ਵੀ ਮੰਨ ਗਈ, ਇਹ ਵੀ ਕਹਿੰਦੀ ਕਹਿੰਦੀ ਜੇ ਦੇ ਦਾਂਗੇ ਕੋਈ ਗੱਲ ਨਹੀਂ, ਜੇ ਮੇਰੀ ਭੈਣ ਦੇ ਦੂਗੀ ਤੇ ਮੈਂ ਵੀ ਦੇ ਦੂੰਗੀ।
ਔਖੇ ਸੌਖੇ ਹੋ ਕੇ ਚੀਜ਼ ਘਰ ਦੀ ਬਣਦੀ ਆ, ਚਲੋ ਨਿਆਣਿਆਂ ਦੀ ਬਣ ਜੂ ਗਾੜੀ।
ਤੇ ਇਹਨਾਂ ਨੂੰ ਛੇ ਮਹੀਨੇ ਬਾਅਦ ਛਡਾ ਦਾਂਗੇ, ਆਹ ਕਣਕ ਦੀ ਫਸਲ ਆ ਗਈ, ਮੁੜ ਕੇ ਗੰਨਾ ਗੁੰਨਾ ਗੰਨੇ ਦੇ ਪੈਸੇ ਵੀ ਮਿਲ ਜਾਣੇ ਆ।
ਤੇ ਜੇ ਤੁਸੀਂ ਰੱਖੋਗੇ ਤਾਂ ਤੁਸੀਂ ਛਡਾ ਕੇ ਦੇਣਾ ਵਾ।
ਛਡਾ ਦਾਂਗੇ ਛਡਾ ਦਾਂਗੇ, ਉਸ ਦੇ ਦਾਂਗੇ ਇਹਨਾਂ ਨੂੰ।
ਛਡਾ ਦਿਓ ਕੁੜੀਆਂ ਦੇ, ਜਿਹੜਾ ਨਾ ਇਹ ਸੋਨਾ ਹੁੰਦਾ ਵਾ ਨਾ, ਕੁੜੀ ਦੇ ਧੀ ਪੁੱਤ ਦਾ ਸ਼ਿੰਗਾਰ ਹੁੰਦਾ ਵਾ।
ਕੋਈ ਨਹੀਂ ਕੋਈ ਨਹੀਂ, ਛਡਾ ਦਾਂਗੇ। ਤੇ ਚੱਲ ਪੁੱਛੀ ਉਹਨਾਂ ਨੂੰ, ਮੈਂ ਵੀ ਕਰ ਲਾਂਗਾ ਕੰਮ ਧੰਦਾ, ਉਹਨਾਂ ਨੂੰ ਬੁਲਾ ਕੇ ਤੇ ਪੁੱਛ ਲਈ।
ਚਲੋ ਜੇ ਭੈਣਾਂ ਭੈਣਾਂ ਮੰਨ ਜਾਣਗੀਆਂ ਤੇ ਮੈਂ ਪੁੱਛ ਲੈਨੀ ਆ।
ਆਹ ਆਹ ਪੁੱਛ ਲਈ।
ਚਲੋ ਚੰਗਾ, ਕੀ ਪਤਾ ਮੰਨਣੀ ਕਿ ਨਹੀਂ ਉਹਨਾਂ ਨੇ ਮੇਰੀ। ਜੇ ਮੁੰਡਿਆਂ ਦੀ ਸਲਾਹ ਵਾ, ਮੇਰੀ ਕਾਹਦੀ ਆ, ਮੈਂ ਤੇ ਆਖਣਾ ਹੀ ਆ। ਜੇ ਤੇ ਮੁੰਡਿਆਂ ਦੀ ਮੰਨ ਜਾਣਗੀਆਂ ਤੇ ਦੇ ਦੇਣਗੀਆਂ, ਮਰਜ਼ੀ ਉਹਨਾਂ ਦੀ।
ਜਾ ਕੇ ਤੇ ਮੰਮੀ ਨਾਲ ਕਰਦੀ ਆ ਨਾ ਗੱਲ।
ਮੰਮੀ, ਕੰਮ ਬਾਕੀ ਤੇ ਸਾਰੇ ਤੁਸੀਂ ਵੰਡ ਤੇ ਤੇ ਹਵੇਲੀ ਦਾ ਕੰਮ ਤੇ ਵੰਡ ਕੇ ਦਿੱਤਾ ਹੀ ਨਹੀਂ। ਉੱਥੇ ਤੇ ਝਾੜੂ ਵੀ ਨਹੀਂ ਲੱਗਾ ਤੇ ਉੱਥੇ ਫਿਰ ਕਿੱਦਾਂ ਕਰਨੀ ਹੈ?
ਚੱਲ ਕੋਈ ਨੀ ਪੁੱਤ, ਕੋਈ ਘਰ ਰਹਿ ਹੀ ਜਾਂਦਾ ਹੁੰਦਾ, ਸਾਰੇ ਵੰਡਿਆ ਨੀ ਕੰਮ ਹੁੰਦਾ ਹੁੰਦਾ ਘਰ ਦੇ ਵਿੱਚ, ਇਸ ਤਰ੍ਹਾਂ ਹੀ ਹੁੰਦੀ ਆ।
ਫਿਰ ਉਹਨੇ ਤਾਂ ਲਾਉਣਾ ਹੀ ਨਹੀਂ ਤੇ ਫਿਰ ਮੈਨੂੰ ਲਾਉਣਾ ਪਿਆ ਕਰਨਾ ਵਾ।
ਮੰਮੀ, ਉਹ ਗੁਰਵਰ ਦੀ ਜੇਸੀਬੀ ਜੀ ਕਿੱਥੇ ਆ? ਮੰਗਣ ਡਿਆ ਈ ਓ।
ਆਹ ਮੈਂ ਰੱਖੇ ਸਾਰੇ, ਤੂੰ ਤਾਂ ਸਾਰੇ ਖਲਾਰੇ ਤੂੰ ਤੇ ਚੁੱਕਦੀ ਨੀ, ਮੈਂ ਤਾਂ ਹੁਣੇ ਚੁੱਕ ਕੇ ਖਡਾਉਣੇ ਰੱਖੇ ਉਹਦੇ ਖਿਲਰੇ ਸੀ ਸਾਰੇ।
ਲੈ ਦੱਸ ਮੰਮੀ, ਉਹਨੇ ਖੇਡਣੇ ਹੁੰਦੇ ਆ ਤੇ ਮੈਂ ਚੁੱਕ ਚੁੱਕ ਕੇ ਸਾਂਭੀ ਜਾਵਾਂ। ਇਹ ਨਹੀਂ ਆ ਉਹ ਜੇਸੀਬੀ।
ਉਹ ਨੀ ਗੀ, ਉਹ ਨੀ ਫਿਰ ਮੈਂ ਪੁੱਤ ਵੇਖੀ। ਤੇ ਗੋਪੀ ਮੇਰੀ ਗੱਲ ਸੁਣ, ਕੋਈ ਮੁੰਡਿਆਂ ਨੇ ਤੁਹਾਡੇ ਨਾਲ ਗੱਲ ਕੀਤੀ ਆ?
ਹਾਂਜੀ। ਹੂੰ। ਕਿਹੜੀ ਗੱਲ?
ਆਂਦੇ ਕੋਈ ਪਲਾਟ ਦੀ ਗੱਲ ਕਰਨ ਡਏ।
ਹਾਂ, ਉਹ ਮਾੜੀ ਜਿਹੀ ਕੀਤੀ ਤੇ ਹੈਗੀ।
ਹੈਂ, ਤੇ ਮਨਪ੍ਰੀਤ ਕਿੱਥੇ ਆ?
ਹਾਂ, ਕੀਤੀ ਸੀ।
ਲੈ ਮੰਮੀ, ਮੈਂ ਇੱਥੇ ਹੀ ਆ, ਮੈਂ ਕਿੱਥੇ ਜਾਣਾ?
ਆਹੋ ਸੱਚ ਕੁੜੇ, ਉਹ ਮੈਨੂੰ ਚੇਤਾ ਹੀ ਨਹੀਂ।
ਆਹੋ।
ਹੂੰ, ਤੂੰ ਇੱਥੇ ਹੀ ਆ, ਚੱਲ ਬਹਿ ਜਾ ਫਿਰ, ਇੱਧਰ ਬਹਿ, ਕੋਈ ਗੱਲ ਨਹੀਂ, ਇੱਧਰ ਪੈਂਦ ਟੁੱਟਣ ਜਾਏ ਇੱਥੇ।
ਕੋਈ ਨੀ, ਮੈਂ ਇੱਥੇ ਬਹਿ ਜਾਂਦੀ।
ਤੇ ਉਹ ਤੇ ਮੰਨੇ ਨੇ ਵੀ ਤੇਰੇ ਨਾਲ ਕੋਈ ਗੱਲ ਕੀਤੀ ਆ ਇਹੋ ਹੀ ਪਲਾਟ ਫਲੂਟ ਬਾਰੇ?
ਮੰਮੀ, ਕੀਤੀ ਤੇ ਹੈਗੀ ਆ।
ਹਾਂ,
ਜਦੋਂ ਦੀ ਕੀਤੀ ਮੈਨੂੰ ਤੇ ਇਉਂ ਲੱਗਣ ਡਿਆ ਜਿੱਦਾਂ ਮੇਰਾ ਬੀਪੀ ਘਟਣ ਡਿਆ ਹੁੰਦਾ।
ਕਿਉਂ, ਕੀ ਗੱਲ ਪੁੱਤ, ਤੁਹਾਡੀ ਚੀਜ਼ ਬਣਨੀ ਆ, ਤੁਹਾਨੂੰ ਸੋ ਖੁਸ਼ੀ ਹੋਣੀ ਚਾਹੀਦੀ ਆ।
ਮੈਂ ਕੀ ਕਹਿਣ ਡਈ ਆ ਵੀ ਮੈਂ ਤੇ ਫੇਰ ਪਾਈ ਫਿਰਦੀ ਆ ਤੇ ਦੀਦੀ ਕਿਹੜਾ ਪਾਉਂਦੇ ਆ, ਤੇ ਇਹਦੇ ਵਾਲਾ ਦੇ ਦੋ।
ਹਾਂ ਹਾਂ, ਨਹੀਂ ਪੁੱਤ, ਇਸ ਤਰ੍ਹਾਂ ਨਹੀਂ ਗੱਲ ਬਣਨੀ। ਉਹ ਮੈਨੂੰ ਆਂਦੇ ਆ ਵੀ ਅਸੀਂ ਕੁਛ ਫੜ ਲਏ ਆ ਪੈਸੇ ਉੱਥੋਂ ਆੜ੍ਹਤੀਏ ਕੋਲੋਂ, ਤੇ ਕੁਛ ਚੱਲ ਸੋਨੇ ਦੇ ਆਂਦੇ ਵੀ ਆਪਾਂ ਗਹਿਣੇ ਰੱਖ ਲੈਨੇ ਆ।
ਤੇ ਲੈ ਦੱਸ, ਬਾਕੀ ਵੀ ਸਾਰੇ ਫੜ ਲੈਂਦੇ ਆੜਤੀਆ ਕੋਈ ਕੇ।
ਪੁੱਤ ਫਿਰ ਆੜ੍ਹਤੀਏ ਕੋਲ ਚਲੋ ਜਲ ਮੁੰਡਿਆਂ ਨੇ ਜਿੰਨੀ ਸਲਾਹ ਕੀਤੀ ਉਹਨਾਂ ਦੋਵਾਂ ਭਰਾਵਾਂ ਫੜ ਲਏ ਆ, ਤੇ ਉਹ ਆਂਦੇ ਵੀ ਚੱਲ ਸਾਡੇ ਕੋਲ ਸੋਨਾ ਵਾ ਤੇ ਅਸੀਂ ਛਡਾ ਦਾਂਗੇ ਤੁਹਾਨੂੰ, ਕਣਕੋਂ ਛਡਾ ਦਾਂਗੇ, ਤੇ ਤੁਹਾਡੀ ਪੁੱਤ ਚੀਜ਼ ਬਣਨੀ ਹੁਣ ਤੇ ਮਿਲਣ ਡਿਆ ਵਾ।
ਤੇ ਮੈਂ ਬਹਾਨੀ ਤੇ ਹੈਗੀ ਵਾਕਈ, ਉਹ ਤੇ ਮੈਨੂੰ ਵੀ ਬੜੀ ਖੁਸ਼ੀ ਆ। ਤੇ ਮੈਂ ਇਹੋ ਹੀ ਕਹਿਣ ਡਈ ਵੀ ਮੈਂ ਮੇਰੇ ਕੋਲ ਤੇ ਜਿੰਨਾ ਕੁ ਹੈਗਾ ਮੈਂ ਤੇ ਪਾਇਆ।
ਹਾਂ, ਚੱਲ ਕੋਈ ਨੀ ਪੁੱਤ, ਪਾਇਆ ਛੇ ਮਹੀਨਿਆਂ ਦੀ ਤੇ ਗੱਲ ਵਾ ਸਾਰੀ।
ਤੇ ਮੰਮੀ, ਆਂਢ ਗੁਆਂਢ ਨੇ ਮੈਨੂੰ ਸਾਰਿਆਂ ਨੇ ਪੁੱਛਣਾ ਤੇਰਾ ਸੋਨਾ ਕਿੱਥੇ ਗਿਆ, ਤੇ ਦੀਦੀ ਦਾ ਤੇ ਨਾ ਕਿਸੇ ਨੇ ਵੇਖਿਆ ਤੇ ਨਾ ਕਿਸੇ ਨੂੰ ਪਤਾ, ਨਾ ਇਹਨੂੰ ਪੁੱਛਣਾ ਹੀ ਆ ਕਿਸੇ ਨੇ।
ਕੋਈ ਗੱਲ ਨੀ ਪੁੱਤ, ਪੁੱਛਦਾ ਨੀ ਕੋਈ ਵੀ ਹੁੰਦਾ। ਮੇਰੀ ਗੱਲ ਸੁਣ, ਚੱਲ ਜੇ ਉਹਨੇ ਨਹੀਂ ਪਾਇਆ ਉਹਦੇ ਦਿਲ 'ਚ ਵੀ ਨਾ ਹੋਊਗਾ ਵੀ ਉਹ ਮੇ- ਮੇਰੇ ਕੋਲ ਲੱਲਿਆ ਵਾ ਤੇ ਉਹਦੇ ਕੋਲੋਂ ਲਿਆ ਹੀ ਨੀ ਗਾ।
ਤੇ ਲੈ ਦੱਸ, ਸਾਡਾ ਕਿਹੜਾ ਵੰਡਿਆ ਵਾ?
ਚੱਲ ਵੰਡਿਆ ਤੇ ਨੀ ਗਾ, ਦੋਵੇਂ ਭੈਣਾਂ ਵਾ, ਤੁਸੀਂ ਸਲਾਹ ਕਰ ਲਓ ਤੇ ਏਦਾਂ ਨਾ ਕਰੋ ਹੁਣ ਮੁੰਡਿਆਂ ਦੀ। ਚਲੋ
ਸਲਾਹ ਕਾਹਦੀ ਕਰਨੀ ਆ ਹੁਣ? ਵੇਲਾ ਦੀਦੀ ਇੱਕ ਵਾਰੀ ਹੰਗਾਰਾ ਨੀ ਵਿੱਚ ਭਰਨ ਦੀ, ਇਹਦਾ ਮਤਲਬ ਇਹੋ ਹੀ ਵੀ ਨਾ ਆਈ ਆ ਨਾ।
ਨਹੀਂ, ਮੈਂ ਹੰਗਾਰਾ ਕੀ ਭਰਾਂ ਵੀ ਉਹ, ਅਹ, ਸਰਨਾ ਹੀ ਨਹੀਂ ਹੈਗਾ, ਦੋਵਾਂ ਦਾ ਦਿੱਤਾ ਜਾਊਗਾ ਤਾਂ ਫੇਰ ਹੀ ਸਰਨਾ, ਓਦਾਂ ਸਰਨਾ ਹੀ ਨਹੀਂ ਹੈਗਾ।
ਗੱਲ ਤਾਂ ਸਾਰੀ ਪੁੱਤ ਛੇ ਮਹੀਨਿਆਂ ਦੀ ਆ।
ਜੇ ਮੰਮੀ ਗੱਲ ਕਰਨ ਦਾ, ਮੈਂ ਕੀ ਹੰਗਾਰਾ ਭਰਨਾ ਸੀ ਵਿੱਚ?
ਮੇਰਾ ਤਾਂ ਉਂਝ ਹੀ ਨੀ ਤੈਨੂੰ ਚੰਗਾ ਲੱਗਦਾ।
ਤੇ ਤੁਸੀਂ ਛਡਾ ਕੇ ਵੀ ਦੇਣਾ ਹੀ ਆ।
ਆ ਛਡਾ ਕੇ ਛੇ ਮਹੀਨਿਆਂ ਨੂੰ ਤਾਂ ਤੁਹਾਨੂੰ ਛਡਾ ਦੇਣਾ ਵਾ।
ਆਹੋ, ਤੇ ਤੁਸੀਂ ਏਦਾਂ ਕਰੋ, ਦੀਦੀ ਵਾਲਾ ਵੇਚ ਲਓ ਤੇ ਇਹਨੂੰ ਬਣਾ ਦਿਓ ਨਵਾਂ।
ਨ- ਨਾ ਪੁੱਤ, ਚੀਜ਼ ਜਿਹੜੀ ਘਰੋਂ ਚੱਲ ਜੇ ਨਾ, ਇਹ ਸੋਨਾ ਜਿਹੜਾ ਹੁੰਦਾ ਨਾ, ਇੱਕ ਵਾਰ ਘਰੋਂ ਚੱਲ ਜੇ ਮੁੜ ਕੇ ਨਹੀਂ ਬਣਦਾ ਹੁੰਦਾ ਤੇ ਛੁੱਟ ਤੇ ਜਾਊਗਾ।
ਤੇ ਮੰਮੀ ਇਹ ਵੀ ਕਿਹੜੀ ਗਰੰਟੀ ਆ ਵੀ ਛੁੱਟ ਜੂਗਾ।
ਲੈ ਦੱਸ, ਮੈਂ ਜੀਨੀ ਆ, ਮੈਂ ਤੁਹਾਨੂੰ ਛਡਾ ਕੇ ਨਾ ਦਊਂਗੀ? ਜੇ ਮੈਂ ਤੁਹਾਡੇ ਨਾਲ ਸਲਾਹ ਕਰ ਸਕਦੀ ਆ ਤੇ ਮੈਂ ਤੁਹਾਡੇ ਕੰਮ ਵੀ ਆ ਸਕਦੀ ਆ, ਛਡਾ ਕੇ ਦਊਂ ਤੁਹਾਨੂੰ।
ਓਦਾਂ ਮੰਮੀ ਮੇਰਾ ਤੇ ਨਹੀਂ ਜੀ ਕਰਨ ਡਿਆ ਮਾਸਾ ਵੀ ਦੇਣ ਨੂੰ, ਪਰ ਹੁਣ
ਪੁੱਤ ਤੁਹਾਡੇ ਨਿਆਣਿਆਂ ਦੀ ਚੀਜ਼ ਬਣਨੀ, ਤੁਹਾਡੀ ਚੀਜ਼ ਬਣਨੀ ਆ, ਇਹ ਕਿਹੜੇ ਮਾੜਾ ਕੰਮ ਮੁੰਡੇ ਕਰਨ ਲੱਗੇ? ਤੇ ਨਾ ਨਾ ਮੇਰੀਆਂ ਧੀਆਂ ਕਰਿਓ, ਉਹ ਆਂਦੇ ਤੂੰ ਆਪਣੀਆਂ ਨੂੰਹਾਂ ਨੂੰ ਪੁੱਛ।
ਚੱਲ ਫਿਰ ਜੇ ਨਹੀਂ ਨਾ ਕਰਨੀ ਫਿਰ ਤੇ ਮੈਂ ਦੇਣਾ ਹੀ ਪੈਣਾ ਵਾ, ਹੁਣ ਕੀ ਕਰੀਏ।
ਕੋਈ ਗੱਲ ਨਹੀਂ, ਤੁਹਾਨੂੰ ਛਡਾ ਦਾਂਗੇ ਪੁੱਤ, ਵੇਚਿਆਂ ਤੇ ਚੀਜ਼ ਮੁੱਕ ਜਾਂਦੀ ਆ।
ਚੱਲ ਫਿਰ ਏਦਾਂ ਕਰਿਓ, ਫਿਰ ਜਿਹੜਾ ਲੈਣਾ ਵਾ ਨਾ ਚੀਜ਼, ਉਹ ਰਜਿਸਟਰੀ ਮੇਰੇ ਨਾਂ ਕਰਾ ਦਿਓ।
ਹਾਂ, ਚੱਲ ਤੂੰ ਏਦਾਂ ਕਰ।
ਮਨਪ੍ਰੀਤ, ਇਹ ਕੀ ਕੰਮ ਹੋਇਆ ਵੀ ਰਜਿਸਟਰੀ ਤੇਰੇ ਨਾਂ ਕਰਵਾ ਦਿਓ?
ਲੈ ਮੈਂ ਕਿਹੜਾ ਮੰਨਣ ਦੀ ਗੱਲ ਕੀਤੀ, ਵੇਖ ਲਾ ਮੈਂ ਤੇ ਢਿੱਡ ਦੀ ਗੱਲ ਜਾਣਦੀ ਆ ਨਾ, ਇਹਨੇ ਇਹੀ ਕਹਿਣਾ ਸੀ ਮੁੱਕਰ ਜੇ।
ਕੱਲ ਨੂੰ ਤੂੰ ਮੁੱਕਰ ਜੇ ਤਾਂ ਫਿਰ?
ਮੈਂ ਤੇ ਇਹ ਗੱਲ ਕਹੀ ਵੀ ਅਹ ਮੈਂ ਸੁਣਿਆ ਸੀਗਾ ਵੀ ਜਨਾਨੀ ਦੇ ਨਾਂ ਕਰਵਾਓ ਨਾ ਏਦਾਂ ਰਜਿਸਟਰੀ ਵਗੈਰਾ ਤੇ ਪੈਸੇ ਘੱਟ ਲੱਗਦੇ ਆ।
ਇਸ ਗੱਲ ਦਾ ਤਾਂ ਪੁੱਤ ਮੈਨੂੰ ਵੀ ਪਤਾ ਵਾ ਤੇ ਮੁੰਡਿਆਂ ਨੂੰ ਵੀ ਪਤਾ ਵਾ।
ਆਹੋ
ਨਹੀਂ ਤੇ ਫਿਰ ਤੂੰ ਇਹ ਕਿਉਂ ਨਹੀਂ ਕਿਹਾ ਵੀ ਮੰਮੀ ਦੇ ਨਾਂ ਕਰਵਾ ਦਿਓ? ਮੰਮੀ ਦੇ ਨਾਂ ਹੋਊਗਾ ਤਾਂ ਸਾਨੂੰ ਬਾਅਦ ਚ ਦੋਵਾਂ ਨੂੰ ਮਿਲ ਜੂ, ਜੇ ਤੇਰੇ ਨਾਂ ਹੋਊਗਾ ਤਾਂ ਫਿਰ ਤੇ ਤੂੰ ਮੱਲ ਮਾਰ ਕੇ ਬਹਿ ਜਾਣੀ।
ਲੈ ਦੱਸ, ਮੰਮੀ ਆਪੇ ਤੇ ਕਹਿੰਦੇ ਰਹਿੰਦੇ ਆ ਵੀ ਮੈਂ ਆਪਣੀ ਜਾਇਦਾਦ ਕਿਹੜੇ ਵੇਲੇ ਤੁਹਾਡੇ ਨਾਂ ਲਵਾਵਾਂ, ਮੇਰਾ ਕੀ ਪਤਾ ਵਾ ਕਦੋਂ ਸੱਦਾ ਆ ਜਾਣਾ। ਤੇ ਹੁਣ ਜਿਹੜੀ ਨਵੀਂ ਚੀਜ਼ ਖਰੀਦਣੀ ਆ ਤੇ ਮੰਮੀ ਉਹ ਤੇਰੇ ਨਾਂ ਥੋੜਾ ਬਣਨੀ।
ਪੁੱਤ ਮੈਂ ਤਾਂ ਤੈਨੂੰ ਅੱਗੇ ਆਖਣ ਡਈ ਆ ਵੀ ਮੇਰਾ ਕੀ ਪਤਾ ਵਾ, ਹੁਣ ਉਮਰ ਹੋਈ ਆ ਤੇ ਮੈਂ ਤਾਂ ਤੁਹਾਨੂੰ ਅੱਗੇ ਦੇਣ ਡਈ ਤੇ ਸਭ ਕੁਛ ਤੁਹਾਡਾ ਹੀ ਆ।
ਤੇ ਹੋਰ ਆਹ ਪਰ ਇਹ ਤੇ ਮੇਰੇ ਤੇ ਓਦਾਂ ਹੀ ਸ਼ੱਕ ਕਰ ਲੈਂਦੇ ਆ।
ਚੱਲ ਕੋਈ ਗੱਲ ਨੀ, ਕੀ ਪਤਾ ਮੈਂ ਕਦੋਂ ਤੁਰ ਪੈਣਾ, ਮੇਰਾ ਤੇ ਧੀਏ ਕੋਈ ਪਤਾ ਹੀ ਨਹੀਂਗਾ, ਬਿਮਾਰ ਸ਼ਮਾਰ ਰਹਿੰਦੀ ਆ।
ਹੂੰ ਇਹਨੇ ਏਦਾਂ ਹੀ ਹੁੰਦਾ ਦਾ। ਨਹੀਂ ਦੱਸ ਉਹ ਉਹ ਮੰਮੀ ਨਿਆਣਿਆਂ ਦੀ ਪ੍ਰਾਪਰਟੀ ਬਣਦੀ ਆ ਹਨਾ, ਤੇ ਮੈਂ ਦੱਸ ਇਹ ਇਹਦੇ ਨਾਲ ਤੇ ਹੋਊਗਾ ਕੋਈ ਨਾ ਕੋਈ ਸਾੜਾ, ਮੈਨੂੰ ਨਿਆਣਿਆਂ ਨਾਲ ਕੋਈ ਸਾੜਾ ਵਾ?
ਤੂੰ ਹੀ ਦੱਸਾਂ, ਨਹੀਂ ਤੁਸੀਂ ਏਦਾਂ ਨਾ ਕਰੋ, ਮੇਰੀ ਸੁਣ, ਏਦਾਂ ਨਾ ਕਰੋ, ਤੁਹਾਡੇ ਦੋਵਾਂ ਭੈਣਾਂ ਦੇ ਨਾਂ ਲਵਾ ਦਿੰਨੇ ਆ, ਰਹਿਣੀ ਤਾਂ ਘਰੇ ਹੀ ਆ, ਨਿਆਣਿਆਂ
ਮੈਂ ਦੱਸ ਉਹਨਾਂ ਉਹਨਾਂ ਦੇ ਮੱਲ ਮਾਰਨੀ। ਹਾਂ
ਹਾਂ, ਏਦਾਂ ਠੀਕ ਆ ਮੰਮੀ,
ਦੀ ਜਾਇਦਾਦ ਵਾ।
ਹਾਂ ਵੇਖ ਵੇਖੀ ਹੁਣ ਤੇ ਏਦਾਂ
ਏਦਾਂ ਠੀਕ ਆ,
ਹੈਂ
ਬੜਾ ਕਹਿਣਾ ਵਾ ਵੀ ਏਦਾਂ ਠੀਕ, ਏਦਾਂ ਠੀਕ।
ਏਦਾਂ ਠੀਕ ਆ।
ਨਹੀਂ ਤੁਸੀਂ ਦੋਵਾਂ ਭੈਣਾਂ ਦੇ ਨਾਂ ਹੀ ਤੁਹਾਡੇ ਕਰਾ ਦਿੰਨੇ ਆ, ਚਲੋ ਤੁਸੀਂ ਆਂਦੇ ਪੈਸੇ ਥੋੜੇ ਲੱਗਦੇ ਆ।
ਮੈਂ ਤੇ ਮੈਂ ਤੇ ਸ਼ਦੈਣ ਆ ਜਿਹੜੀ ਮੈਂ ਏਦਾਂ ਕਹਿ ਕੇ ਤੇ ਆਪ ਜੇ ਇਹਦੇ ਨਾਂ ਕਹਿ ਦੋ ਫਿਰ ਇਹਨੇ ਕਹਿਣਾ ਲਵਾ ਲੈ ਲਵਾ ਲੈ ਮੇਰੇ ਨਾਂ।
ਨਹੀਂ ਨਹੀਂ ਤੁਸੀਂ ਲੜੋ ਨਾ, ਤੁਸੀਂ ਦੋਵੇਂ ਭੈਣਾਂ ਹੀ ਹੋ, ਤੁਹਾਡੇ ਦੋਵਾਂ ਦੇ ਨਾਂ ਮੈਂ ਮੁੰਡਿਆਂ ਨੂੰ ਆਖੂੰਗੀ ਤੁਹਾਡੇ ਦੋਵਾਂ ਦੇ ਨਾਂ ਅੱਧਾ ਅੱਧਾ ਕਰ ਦੇ।
ਹਾਂ
ਹੈਂ ਠੀਕ ਆ ਏਦਾਂ?
ਹਾਂ ਠੀਕ ਆ ਫਿਰ, ਹਾਂ ਏਦਾਂ ਠੀਕ ਆ।
ਆਹੋ, ਤੇ ਤੁਸੀਂ ਨਾ ਜਿਹੜਾ ਉਹਨਾਂ ਮੁੰਡਿਆਂ ਨੂੰ ਵੀ ਨਾ ਤੁਸੀਂ ਕਰੋ ਵਿਚਾਰਿਆਂ ਨੂੰ, ਉਹਨਾਂ ਦੇ ਦਿਲ 'ਚ ਕੀਤਾ ਕੀ ਆਉਂਦੀ ਹੋਣੀ ਆ ਵੀ ਕੀਤਾ ਪੈਸੇ ਬਣਨੇ ਕਿ ਨਹੀਂ ਬਣਨੇ। ਤੇ ਚਲੋ ਕੋਈ ਨੀ, ਤੇ ਤੁਸੀਂ ਇਸ ਤਰ੍ਹਾਂ ਕਰ ਲਓ, ਭੈਣਾਂ ਭੈਣਾਂ ਸਲਾਹ ਕਰ ਲਓ ਤੇ ਤੁਸੀਂ ਚਲੋ ਉਹਨਾਂ ਨੂੰ ਦੇ ਦਿਓ ਗਹਿਣੇ, ਛੇ ਮਹੀਨਿਆਂ ਦੀ ਤੇ ਗੱਲ ਵਾ ਸਾਰੀ।
ਹਾਂ ਨਹੀਂ ਚਲੋ ਠੀਕ ਆ, ਏਦਾਂ ਤਾਂ ਠੀਕ ਆ। ਹਾਂ ਆਹੋ, ਇਹ ਤੇ ਫਿਰ ਛੋਟੀ ਜਾਂਦੇ, ਕੋਈ ਗੱਲ ਨਹੀਂ।
ਆਹੋ ਤੇ ਜੇ ਆਪਾਂ ਜਿਹੜੇ ਆਂਦੇ ਆ ਵੇਚ ਦੋ, ਵੇਚਿਆਂ ਤੇ ਪੁੱਤ ਮੁੜ ਕੇ ਫੇਰ ਗੇਲੀ ਹੋ ਜਾਂਦੀ, ਫਿਰ ਹੋਰ ਕੋਈ ਕੰਮ ਚੱਲ ਪੈਂਦਾ।
ਹਾਂ।
ਹੈਂ?
ਹਾਂ, ਆਹੋ, ਫਿਰ ਨਹੀਂ ਲੈ ਜਾਂਦੇ।
ਆਖਣਾ ਆ ਨਹੀਂ ਆ ਬਣਾ ਲਓ ਤੇ ਸੋਨਾ ਤੇ ਚੱਲ ਗਿਆ ਘਰੋਂ।
ਹਾਂ।
ਤੇ ਇਹ ਸੋਨਾ ਜਿਹੜਾ ਇਹ ਧੀਏ ਘਰ ਦੀ ਬੰਨ ਹੁੰਦਾ ਵਾ ਵੇਲੇ ਕੁ ਵੇਲੇ ਵਾਸਤੇ, ਤੇ ਪਾ ਕੇ ਤੇ ਕੋਈ ਫਿਰਦਾ ਹੀ ਨਹੀਂ ਆ।
ਹੂੰ।
ਇਹ ਤੇ ਨਿਆਣ ਮੱਤ ਵਾ, ਨਿੱਕੀ ਆ।
ਆਹ ਨਹੀਂ, ਚਲੋ ਕੋਈ ਗੱਲ ਨਹੀਂ, ਦੇ ਦੇਣਾ ਉਹਨੇ ਵੀ ਦੇ ਦੇਣਾ ਵਾ, ਹੁਣ ਉਹਦੇ ਨਾਂ ਹੋ ਜਾਣਾ, ਉਹਨੇ ਦੇ ਦੇਣਾ ਆਪੇ, ਕੋਈ ਗੱਲ ਨਹੀਂ।
ਆਹੋ। ਚੱਲ ਕੋਈ ਗੱਲ ਨਹੀਂ।
ਹਾਂ।
ਤੇ ਆਉਂਦੇ ਆ ਮੁੰਡੇ ਤੇ ਫੇਰ ਹੋਰ ਨਾ ਉਹ ਵਿਚਾਰੇ ਬਿਆਨਾ ਬੁਨਾ ਕਰ ਲੈਣ।
ਹਾਂ, ਨਹੀਂ ਕੋਈ ਗੱਲ ਨਹੀਂ ਦੇ।
ਜਿਹੜੇ ਆ ਮੈਂ ਆਨੀ ਉਹਨਾਂ ਕੋ ਆੜਤੀ ਕੋਲੇ, ਉਹ ਤੁਸੀਂ ਬਿਆਨਾ ਕਰ ਲਓ ਤੇ ਇਹ ਜਿਹੜਾ ਵਾ ਵਿੱਚ ਦਿਨ ਪਾ ਲਓ ਥੋੜੇ, ਤੇ ਇਹ ਫਿਰ ਮੁੜ ਕੇ ਗਹਿਣੇ ਰੱਖ ਕੇ ਤੇ ਫੇਰ ਤੁਸੀਂ ਆਪਣੇ ਨਾਂ ਕਰਾ ਲਿਓ।
ਹਾਂਜੀ। ਹੂੰ। ਹਾਂ, ਚਲੋ ਠੀਕ ਆ ਫਿਰ।
ਹਾਂ, ਚੰਗਾ ਕਰੋ ਕੰਮ ਧੰਦਾ।
ਠੀਕ।
ਮੰਨ ਤੇ ਗਈਆਂ ਵਾ, ਮੁੰਡਾ ਵਿਚਾਰਾ ਆਂਦਾ ਸੀ ਮਨਾ, ਚਲੋ ਆਖਿਆ ਮੰਨ ਗਈਆਂ ਵਾ। ਮੁੰਡੇ ਵੀ ਨਾ ਕਾਲੇ ਪੈ ਜਾਂਦੇ ਆ ਤੇ ਫਿਰ ਕਾਲੇ ਪਿਆ ਨੀ ਕੰਮ ਚੱਲਦਾ ਹੁੰਦਾ ਏ। ਚੱਲ ਆਉਂਦੇ ਆ ਮੁੰਡੇ ਤੇ ਮੈਂ ਉਹਨਾਂ ਨੂੰ ਆਨੀ ਆ ਤੇ ਉਹਨਾਂ ਦਾ ਵੀ ਦਿਲ ਖੁਸ਼ ਹੋ ਜਾਊਗਾ। ਚੱਲ ਚੰਗਾ।